ਨੁਕਰੇ ਘੋੜੇ ਰਿੰਗ ਦੇ ਵਿੱਚ ਐਂਟਰ ਹੋ ਚੁੱਕੇ ਆ। ਸੋ ਸਭ ਤੋਂ ਪਹਿਲਾ ਘੋੜਾ, ਲਿਸਟ ਕਿੱਥੇ ਆ ਤੁਹਾਡੇ ਘੋੜਿਆਂ ਦੀ? ਸਟੇਜ ਵੱਲ ਨੂੰ ਮੂੰਹ ਕਰਾ ਲਓ।
ਸਟੇਜ ਵੱਲ ਭਾਜੀ।
ਬਾਈ ਜੀ, ਤੁਸੀਂ ਤੋਰਦੇ ਰਹੋ ਘੋੜਿਆਂ ਨੂੰ, ਪਲੀਜ਼। ਚਲੋ ਜੀ, ਜਿਹੜਾ ਤੁਸੀਂ ਰਿੰਗ ਦੇ ਬਿਲਕੁਲ ਸਾਹਮਣੇ ਘੋੜਾ ਦੇਖ ਰਹੇ ਹੋ ਜੀ, ਸਟੇਜ ਦੇ ਬਿਲਕੁਲ ਸਾਹਮਣੇ, ਇਹ ਘੋੜਾ ਦੋ ਦੰਦ ਹੈ ਜੀ ਅਜੇ। ਵਛੇਰਾ ਹੀ ਆ, ਸਰੀਰ ਪੱਖੋਂ ਪੂਰਾ ਘੋੜਾ ਬਣਿਆ ਪਿਆ ਡਾਕਟਰ ਸਾਹਿਬ, 68 ਇੰਚ ਕੱਦ ਕਰ ਗਿਆ ਜੀ ਇਹ ਵਛੇਰਾ।
ਜੀ।
ਇਸ ਵਛੇਰੇ ਦਾ ਨਾਂ ਜੀ ਪਠਾਨ, ਸ਼ਕਤੀ ਘੋੜੇ ਦਾ ਬੱਚਾ ਜੀ ਇਹ, ਢੰਡਾਲ ਸਟੱਡ ਫਾਰਮ ਸਰਦੂਲਗੜ੍ਹ ਤੋਂ ਇਹ ਸਟੇਬਲ ਹੈ ਜੀ ਘੋੜਾ, ਢੰਡਾਲ ਸਟੱਡ ਫਾਰਮ ਸਰਦੂਲਗੜ੍ਹ। ਇਸ ਦੇ ਓਨਰ ਨੇ ਜੀ ਤਾਰੀ ਪੰਡਤ ਜੀ, ਤਾੜੀਆਂ ਲਾ ਦਿਓ ਜੀ।
ਤਾੜੀਆਂ। ਪਠਾਨ ਵੇਖੋ ਕਿੰਨੀ ਛੋਟੀ ਉਮਰ।
ਬਾਈ ਜੀ, ਪਠਾਨ ਨੂੰ ਕਰਾ ਦਿਓ ਟਰੋਟ, ਦੂਜੇ ਨੰਬਰ ਤੇ ਲੈ ਆਓ ਜੀ। ਨਾਮ ਵੀ ਬਾਦਸ਼ਾਹ ਤੇ ਸੁਨੱਖਾ ਵੀ ਉਨਾ ਹੀ।
ਇਹ ਪੰਜਾਬੀ ਵਾਲੇ ਸ਼ਰਮੇ ਲੱਗਦੇ ਆ।
ਬਿਲਕੁਲ ਜੀ, ਇਹਨਾਂ ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਆ।
ਹਾਂਜੀ।
ਫਰੀਦਕੋਟ ਸ਼ੋਅ ਨੂੰ ਸਾਡੇ ਮੈਂਬਰ ਵੀ ਨੇ, ਸਪਾਂਸਰ ਵੀ ਕੀਤੀਆਂ ਨੇ ਇਹਨਾਂ ਨੇ ਰਿੰਗਾਂ ਜੀ। ਸੋ ਲਓ ਜੀ, ਘੋੜੇ ਦੀ ਡਿਟੇਲ ਸਾਂਝੀ ਕਰਨ ਲੱਗਿਆ ਤੁਹਾਡੇ ਨਾਲ। ਪੰਜਾਬਾ ਸਟੱਡ ਫਾਰਮ ਤੇ ਸਟੇਬਲ ਆ ਜੀ ਘੋੜਾ। ਇਸ ਘੋੜੇ ਦਾ ਨਾਮ ਜੀ ਬਾਦਸ਼ਾਹ।
ਬਾਦਸ਼ਾਹ।
ਇਹ ਡੋਡਾਂ ਵਾਲੇ ਪ੍ਰਿੰਸ ਘੋੜੇ ਦਾ ਬੱਚਾ ਜੀ, ਜਿਹੜਾ ਬਾਈ ਬਿੰਦਰ ਹੋਰਾਂ ਕੋਲ ਹੁੰਦਾ ਸੀ।
ਜੀ।
ਇਹ ਬਿਲਕੁਲ ਸਪੌਟਲੈਸ ਘੋੜਾ ਜੀ। ਡਾਕਟਰ ਸਾਹਿਬ, ਕੱਦ ਵੀ ਬੜਾ ਸੋਹਣਾ ਘੋੜੇ ਦਾ, ਤਕਰੀਬਨ 67 ਇੰਚ ਕੱਦ ਹੈ ਇਸ ਘੋੜੇ ਦਾ ਜੀ।
ਸੋ ਵਾਕਿਆ।
ਜਿੱਥੇ ਵੱਡਾ ਕੱਦ ਤੇ ਖੂਬਸੂਰਤ ਹੈ ਜੀ, ਤੇ ਫਿਰ ਖੂਬਸੂਰਤ ਹੋਵੇ, ਸ਼ੋਅ ਨਾ ਜਿੱਤੇ, ਕਦੇ ਹੋ ਨਹੀਂ ਸਕਦਾ ਜੀ। ਚਾਰ ਵਾਰ ਦਾ ਚੈਂਪੀਅਨ ਘੋੜਾ ਜੀ ਬਾਦਸ਼ਾਹ, ਤਾੜੀਆਂ ਲਾ ਦਿਓ ਜੀ। ਇਹ ਘੋੜੇ ਨੇ ਮੁਕਤਸਰ ਤੋਂ, ਬਟਾਲੇ ਤੋਂ ਤੇ ਹਨੂਮਾਨਗੜ੍ਹ ਤੋਂ ਫਸਟ ਪ੍ਰਾਈਜ਼ ਜਿੱਤਿਆ ਹੋਇਆ ਜੀ। ਇਸ ਟਾਈਮ ਸਟੇਬਲ ਆ ਜੀ ਪਿੰਡ ਪੰਜਾਵਾ, ਨੇੜੇ ਲੰਮੀ, ਤਹਿਸੀਲ ਮਲੋਟ, ਜ਼ਿਲ੍ਹਾ ਮੁਕਤਸਰ। ਇਸ ਦੇ ਓਨਰ ਨੇ ਜੀ ਰੌਸ਼ਨ ਸ਼ਰਮਾ ਜੀ, ਪ੍ਰਵੀਨ ਸ਼ਰਮਾ ਜੀ। ਪੰਜਾਬਾ ਸਟੱਡ ਫਾਰਮ, ਘੋੜਾ ਬਾਦਸ਼ਾਹ।
ਬਾਦਸ਼ਾਹ।
ਭਾਈ ਜੀ, ਬਾਕੀ ਜਿੰਨੇ ਵੀ ਵੀਰ ਨੇ, ਪਲੀਜ਼ ਉਹ ਘੋੜਿਆਂ ਨੂੰ ਟਰੋਟ ਕਰਾਉਂਦੇ ਰਹੋ।
ਜਸਪਾਲ ਸਿੰਘ ਤਰਖਾਣ ਵਾਲਾ।
ਲਓ ਜੀ, ਇਸ ਘੋੜੇ ਦਾ ਨਾਂ ਜੀ ਪਦਮ। ਇਹ ਲਿਵਿੰਗ ਲੈਜੈਂਡ ਘੋੜੇ ਸਮੁੰਦਰ ਦਾ ਪੁੱਤ ਆ ਜੀ। ਇਸ ਘੋੜੇ ਦੀ ਮਾਂ ਦਾ ਨਾਂ ਜੀ ਗੰਗਾ। ਗੰਗਾ ਘੋੜੀ ਸਾਹੀਵਾਲ ਘੋੜੇ ਦੀ ਡਾਇਰੈਕਟ ਹੈ ਜੀ। 70 ਇੰਚ ਤੋਂ ਪਲੱਸ ਇਸ ਘੋੜੇ ਦਾ ਕੱਦ ਹੋ ਗਿਆ ਜੀ। ਬਹੁਤ ਹੀ ਖੂਬਸੂਰਤ ਘੋੜਾ, ਵੱਡੇ ਕੱਦ ਦੇ ਨਾਲ ਨਾਲ ਬਹੁਤ ਸ਼ੌਕੀਨੀ ਹੈ ਇਸ ਘੋੜੀ ਦੇ ਵਿੱਚ। ਮਜ਼ਬੂਤ ਸੁੰਬ, ਵੱਡਾ ਢਾਂਚਾ ਤੇ ਸਪੌਟਲੈਸ ਘੋੜਾ ਜੀ। ਤਕਰੀਬਨ 4 ਸਾਲ ਉਮਰ ਹੋਈ ਹੈ ਇਸ ਘੋੜੇ ਦੀ ਤੇ ਬਹੁਤ ਖੂਬਸੂਰਤ ਬੱਚੇ।
ਮਾਰਕੀਟ ਦੇ ਵਿੱਚ ਇਸ ਘੋੜੇ ਦੇ ਆ ਚੁੱਕਿਆ ਜੀ। ਇਹ ਸਾਡੇ ਬਹੁਤ ਹੀ ਸਤਿਕਾਰਯੋਗ ਦਾਰਾ ਅੰਕਲ ਦਮਦਮਾ ਜੀ, ਉਹਨਾਂ ਦੇ ਘਰੇ ਬਰੀਡ ਹੋਇਆ ਇਹ ਵਛੇਰਾ। ਉਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਸਪਾਲ ਸਿੰਘ ਜੀ ਬਰਾੜ ਤਰਖਾਣ ਵਾਲਾ, ਉਹਨਾਂ ਦੇ ਫਾਰਮ ਤੇ ਆਇਆ ਜੀ। ਇਹ ਦੋ ਭਰਾਵਾਂ ਦੇ ਪਿਆਰ ਦੀ ਨਿਸ਼ਾਨੀ ਹੈ, ਦਾਰਾ ਅੰਕਲ ਤੇ ਅੰਕਲ ਜਸਪਾਲ ਜੀ। ਉਹਨਾਂ ਦਾ ਇਹ ਘੋੜਾ ਜੀ, ਘੋੜੇ ਦਾ ਨਾਮ ਪਦਮ। 70 ਪਲੱਸ ਹਾਈਟ ਹੋ ਚੁੱਕੀ ਹੈ ਇਸ ਘੋੜੇ ਦੀ। ਤੇ ਘੋੜੇ ਦਾ ਜੀ ਜੋ ਸਾਇਰ ਆ, ਉਹ ਲਿਵਿੰਗ ਲੈਜੈਂਡ ਘੋੜਾ ਸਮੁੰਦਰ, ਜੋ ਥੋੜੇ ਟਾਈਮ ਤੱਕ ਇਸ ਰਿੰਗ ਦੇ ਵਿੱਚ ਦੇਖੋਗੇ। ਲਵਾ ਦਿਓ ਜੀ ਗੇੜਾ।
ਸੋ ਬਾਈ ਦਾਰਾ ਜੀ ਔਰ ਜਸਪਾਲ ਜੀ ਦਾ ਵੇਖੋ, ਅਗਲਾ ਕਹਿੰਦਾ ਤੁਹਾਡੇ ਕਿਹੜਾ ਕੱਟੇ ਸਾਂਝੇ ਆ, ਤੇ ਇੱਥੇ ਘੋੜੇ ਸਾਂਝੇ ਵਾਲੇ ਵੀ ਲੋਕ ਆਏ ਫਿਰਦੇ ਆ।
ਡਾਕਟਰ ਸਾਹਿਬ, ਇਧਰ ਕਾ ਪਹਾੜ ਜਿੱਡੀ ਵਛੇਰੀ ਵੀ ਦਿਖਾ ਦਈਏ ਤੁਹਾਨੂੰ।
ਅੱਛਾ।
ਬਿਲਕੁਲ ਜੀ, 70 ਨੂੰ ਪਾਰ ਕਰ ਗਈ। ਦਲਸ਼ੇਰ ਕਾਕੀ ਜੀ, ਜੋ ਕਿ ਦਲਸ਼ੇਰ ਕਾਕੀ ਘੋੜੇ ਦਾ ਬਹੁਤ ਵੱਡਾ ਘਾਟਾ ਪਿਆ ਨੁਕਰਾ ਜਗਤ ਨੂੰ, ਉਸ ਘੋੜੇ ਦੀ ਬੱਚੀ ਆ ਜੀ ਇਹ।
ਪਹਿਲਵਾਨ ਸਟੱਡ ਫਾਰਮ।
ਤੇ ਗੱਬਣ ਪਤਾ ਡਾਕਟਰ ਸਾਹਿਬ ਕਿਹੜੇ ਘੋੜੇ ਤੋਂ ਆ ਜੀ ਇਹ?
ਕਿਹੜੇ ਤੋਂ?
ਰਣ ਸਿੰਘ ਦੇ ਬਾਪੂ ਤੋਂ ਜੀ।
ਅੱਛਾ।
ਅਸੀਂ ਵੀ ਆਪਣੇ ਘੋੜੇ ਦਾ ਨਾਮ ਲੈ ਲਈਏ ਜੀ। ਸੋ ਮਹਾਰਾਜ ਨੇ ਸਾਨੂੰ ਵੀ ਬਹੁਤ ਪਿਆਰੀ ਦਾਤ ਦਿੱਤੀ ਆ।
ਹਾਂਜੀ।
ਅਰਜੁਨ ਰੌਲੀ ਵਾਲੇ ਤੋਂ 8 ਮਹੀਨਿਆਂ ਦੀ ਗੱਭਣ ਆ ਜੀ ਇਹ ਵਛੇਰੀ।
ਤਾੜੀਆਂ ਮਾਰ।
ਤਾੜੀਆਂ ਮਾਰ ਦਿਓ ਜੀ।
ਕਿਉਂਕਿ ਕੱਦ ਵੇਖ ਕੇ ਮੈਂ ਹੱਸਦਾ ਸੀਗਾ, ਯਾਰ ਤੁਸੀਂ ਕੋਈ ਸੈਂਡਲ ਤਾਂ ਨਹੀਂ ਪਵਾਈ ਫਿਰਦੇ ਗੇ?
ਡਾਕਟਰ ਸਾਹਿਬ, ਜੇ ਤੁਸੀਂ ਸਵਾਰੀ ਕਰਨੀ ਹੋਵੇ, ਮੈਨੂੰ ਐਂ ਲੱਗਦਾ ਵੀ ਪੌੜੀ ਲਾ ਕੇ ਚੜ੍ਹਿਆ ਕਰੋ ਇਹਦੇ ਉੱਪਰ ਜੀ।
ਵਾਕਿਆ ਦੋ ਤਿੰਨ ਸਟੈਪ ਤਾਂ ਤੈਨੂੰ ਵੀ ਰੱਖਣੇ ਪੈਣਗੇ ਪੁੱਤਰਾ।
ਬਿਲਕੁਲ ਜੀ, ਕਿਉਂਕਿ ਦਰਮਿਆਨੇ ਕੱਦ ਦੇ ਬੰਦੇ ਨੂੰ ਤਾਂ ਖਰਖਰਾ ਮਾਰਨਾ ਵੀ ਔਖਾ ਹੋ ਜਾਂਦਾ, ਮੂਹਰਾ ਪਾਉਣਾ ਵੀ ਔਖਾ ਹੋ ਜਾਂਦਾ ਜੀ। ਸੋ ਬਹੁਤ ਹੀ ਟੌਪ ਦੇ ਘੋੜੇ ਇਸ ਰਿੰਗ ਦਾ ਸ਼ਿੰਗਾਰ ਬਣੇ ਨੇ। ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਫਰੀਦਕੋਟ ਦੀ ਜਿੰਨੀ ਵੀ ਮੈਂਬਰਸ਼ਿਪ ਆ, ਜਿਸ ਤਰ੍ਹਾਂ ਦੀ ਮੈਂਬਰਸ਼ਿਪ ਆ, ਉਸ ਤਰ੍ਹਾਂ ਦਾ ਉਹਨਾਂ ਨੇ ਸ਼ੋਅ ਕਰਾਤਾ ਜੀ। ਪੂਰਾ ਆਨੰਦ ਬੰਨ੍ਹਤਾ। ਇਹ ਕਹਿ ਸਕਦਾ ਵੀ ਉੱਪਰੋਂ ਇੰਦਰ ਵੀ ਦੇਖਦਾ ਹੋਣਾ ਜੀ।
ਜੀ।
ਆਨੰਦ ਮਾਣਦਾ ਹੋਣਾ ਇਸ ਰਿੰਗ ਦਾ।
ਔਰ ਵਾਕਿਆ ਜਿਵੇਂ ਇੰਦਰ ਦੇ ਖਾੜੇ ਦੇ ਵਿੱਚ ਨਾਚ ਹੁੰਦਾ ਹੈ, ਅਰਸ਼ੋਂ ਉਤਰੇ ਦਿਲਬਾਗ।
ਦਿਲਬਾਗ, ਲੈ ਆਓ ਜੀ ਬਿਲਕੁਲ ਸਟੇਜ ਦੇ ਸਾਹਮਣੇ ਜੀ।
ਦਿਲਬਾਗ ਮਿੱਢਾ।
ਘੋੜੇ ਦਾ ਨਾਂ ਜੀ ਦਿਲਬਾਗ, ਸੰਧੂ ਸਟੱਡ ਫਾਰਮ ਮਿੱਢਾ ਤੇ ਸਟੇਬਲ ਆ ਜੀ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਅੰਗਰੇਜ਼ ਸਿੰਘ ਜੀ ਸੰਧੂ, ਬਾਈ ਗੁਰਮੀਤ ਸਿੰਘ ਜੀ ਸੰਧੂ, ਸੋ ਇਹਨਾਂ ਵੱਲੋਂ ਫਰੀਦਕੋਟ ਸੁਸਾਇਟੀ ਦਾ ਧੰਨਵਾਦ ਵੀ ਕੀਤਾ ਗਿਆ। ਸੋ ਸਾਰੀ ਗੱਲਬਾਤ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਜੀ।
ਜੀ।
ਸਮੂਹ ਹਾਰਸ ਬਰੀਡਰ ਸੁਸਾਇਟੀ ਫਰੀਦਕੋਟ ਦੇ ਜਿੰਨੇ ਵੀ ਮੈਂਬਰ ਆ ਜੀ, ਸੰਧੂ ਸਟੇਬਲ ਮਿੱਡਾ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੀ। ਤਕਰੀਬਨ 63 ਤੋਂ ਉੱਪਰ ਹਾਈਟ ਆ, 63 ਪਲੱਸ ਹਾਈਟ ਆ ਜੀ। ਇਸ ਘੋੜੇ ਦਾ ਕੱਦ 70 ਇੰਚ ਆ ਜੀ। ਇਸ ਘੋੜੇ ਦੇ ਬੱਚੇ ਬਹੁਤ ਸੋਹਣੇ ਆ ਰਹੇ ਆ ਜੀ, ਮਿੱਡੇ ਵਾਲੇ ਦਿਲਬਾਗ ਦੇ। ਸੋਹਣੇ ਦੇ ਨਾਲ ਨਾਲ ਮਜ਼ਬੂਤ ਬੱਚੇ, ਕੰਨਾਂ ਦੀ ਕੁੰਡੀ, ਬਹੁਤ ਸ਼ੌਕੀਨ ਬੱਚੇ ਦੇ ਰਿਹਾ ਜੀ। ਇਸ ਘੋੜੇ ਦੀ ਮੀਟਿੰਗ ਫੀਸ ਆ 51,000 ਰੁਪਇਆ। ਸੋ ਭਰਾਵਾਂ ਦੇ ਸਟੇਬਲ ਦੇ ਉੱਪਰ ਸਾਰਾ ਪ੍ਰਬੰਧ ਆ, ਡਾਕਟਰੀ ਸਹੂਲਤ, ਤੁਹਾਡੀ ਘੋੜੀ ਖੜਾਉਣ ਦਾ ਸਾਰਾ ਪ੍ਰਬੰਧ ਹੈ ਜੀ। ਸਾਰੇ ਜਿੰਨੇ ਵੀ ਸਾਡੇ ਭਰਾ ਇੱਥੇ ਯੂਟਿਊਬਰ ਪਹੁੰਚੇ ਆ ਜੀ, ਘੋੜਿਆਂ ਨੂੰ ਪ੍ਰਮੋਟ ਕਰਦੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ। ਤਾੜੀ ਲਾ ਦਿਓ ਜੀ ਦਿਲਬਾਗ ਦੇ ਨਾਂ ਤੇ।
ਸੋ
ਜੇ ਇੰਨੇ ਘੋੜੇ ਆਪਾਂ ਡਾਕਟਰ ਸਾਹਿਬ ਦੇਖਣੇ ਹੋਣ, ਮੇਰੇ ਹਿਸਾਬ ਨਾਲ 5-6 ਲੱਖ ਰੁਪਏ ਦਾ ਤਾਂ ਤੇਲ ਲੱਗ ਜੂ ਜੀ।
ਦੂਸਰੀ ਗੱਲ ਇਹ ਵੀ ਹੈ ਕਿ ਸਾਡਾ ਤਾਂ ਦਿਲ ਕਰਦਾ ਸਾਰੀ ਰਾਤ ਇਹਨਾਂ ਦੇ ਬਾਰੇ ਗੱਲਾਂ ਕਰੀਏ, ਫਿਰ ਵੀ ਨਹੀਂ ਮੁੱਕਣੀਆਂ, ਪਰ ਮਜਬੂਰੀ ਹੈ ਕਿ ਅਸੀਂ ਅਗਲੇ ਸ਼ੋਅ ਵੀ ਕਰਾਉਣੇ ਆ ਤੇ ਇਹ ਵੀ ਚੰਗੀ ਤਰ੍ਹਾਂ ਵਿਖਾਉਣੇ ਆ ਜੀ।
ਬਿਲਕੁਲ ਜੀ। ਲਓ ਵੀ ਬਾਈ ਜੀ, ਪਹਿਲਾਂ ਤਾਂ ਸਮੁੰਦਰ ਦਾ ਇੱਕ ਵਾਰ ਗੇੜਾ ਲਵਾ ਕੇ ਦਰਸ਼ਨ ਕਰਾ ਦਿਓ ਬਾਈ। ਬਾਈ, ਇਹ ਘੋੜਾ ਜਿਹਦਾ ਨਾਮ ਹੀ ਕਾਫੀ ਆ, ਤਾੜੀਆਂ ਲਾ ਲਓ ਜੀ। ਸਮੁੰਦਰ। ਡਾਕਟਰ ਸਾਹਿਬ, ਆਪਾਂ ਅਕਸਰ ਦੇਖਦੇ ਆ ਕਿ ਸਮੁੰਦਰ ਦੇ ਵਿੱਚ ਦਰਿਆ ਤੇ ਨਦੀਆਂ ਜਾ ਕੇ ਮਿਲਦੇ ਆ ਪਰ ਇਹ ਸਮੁੰਦਰ ਆ ਜਿਸ ਦੇ ਵਿੱਚੋਂ ਨਦੀਆਂ ਤੇ ਦਰਿਆ ਨਿਕਲਿਆ।
ਜੀ ਜੀ,
ਬਹੁਤ ਟੌਪ ਦੇ ਬੱਚੇ ਬੱਚੀਆਂ ਪੈਦਾ ਕੀਤੇ ਇਸ ਸਮੁੰਦਰ ਨੇ ਜੀ। ਬਾਈ ਜੀ, ਬੇਨਤੀ ਹੈ, ਜਿੰਨੇ ਬੱਚੇ ਸਮੁੰਦਰ ਦੇ, ਪਲੀਜ਼ ਬਾਈ ਹੋਰੀ ਕਹਿੰਦੇ ਇੱਕ ਚੱਕਰ ਉਹਨਾਂ ਦਾ ਵੀ ਨਾਲ ਲਵਾਓ ਜੀ। ਬਾਈ ਸਿਮਰਤ ਭਲਵਾਨ ਵੱਲੋਂ ਕਿਹਾ ਗਿਆ ਜੀ, ਸਮੁੰਦਰ ਘੋੜੇ ਦੇ ਜਿੰਨੇ ਵੀ ਬੱਚੇ ਆ, ਪਲੀਜ਼ ਰਿੰਗ ਦੇ ਵਿੱਚ ਆ ਕੇ ਉਹਨਾਂ ਦਾ ਵੀ ਗੇੜਾ ਲਵਾਇਆ ਜਾਵੇ। ਬਾਈ ਜੀ, ਬਹੁਤ ਦਰਸ਼ਨੀ ਘੋੜਾ ਜੀ।
ਨਦੀਆਂ ਨਾਲੇ ਸਾਰੇ ਦੇ ਨਾਲ ਸਮੁੰਦਰ ਦੇ ਵਿੱਚ ਆਪਾਂ ਦੇਖਾਂਗੇ।
ਸਮੁੰਦਰ ਡੂੰਘਾ ਤੇ ਹੁੰਦਾ ਸ਼ਾਂਤ ਹੈ, ਐਵੇਂ ਕੌਲੀਆਂ 'ਚ ਪਾਣੀ ਰਹਿੰਦੇ ਟੱਪਦੇ, ਐਕਸ਼ਨ ਬੋਲਦੇ ਆ ਮੂੰਹੋਂ ਚੁੱਪਾਂ, ਕਦੇ ਬਣੇ ਭਾਗੀਦਾਰ ਨਹੀਂ ਉਹ ਖੱਪਦੇ, ਉਦੋਂ ਪੈਂਦੀਆਂ ਨੇ ਚੀਕਾਂ ਵਿੱਚ ਖੌਫ ਦੇ, ਜਦੋਂ ਲੱਭੇ ਸ਼ੇਰ ਗਿੱਦੜਾਂ ਦੀ ਡਾਰ ਨੂੰ। ਖੜੇ ਖੜੇ ਸੌਂਦੇ ਘੋੜੇ ਨਸਲੀ, ਸੂਰਮੇ ਰੱਖ ਕੇ ਸੌਂਦੇ ਸਿਰਹਾਣੇ ਹਥਿਆਰ ਨੂੰ। ਸੋ ਸਮੁੰਦਰ, ਤਾੜੀਆਂ ਲਾ ਦਿਓ ਜੀ ਇਸ ਲੈਜੈਂਡ ਘੋੜੇ ਲਈ। ਇਸ ਘੋੜੇ ਨੇ ਬਹੁਤ ਚੰਗੀ ਬਰੀਡ ਆਪਣੇ ਪੰਜਾਬ ਨੂੰ ਦਿੱਤੀ ਹੈ ਜੀ, ਪੂਰੇ ਇੰਡੀਆ ਦੇ ਵਿੱਚ। ਇਸ ਦੇ ਬੱਚੇ ਨੇ ਜੀ। ਘੋੜਾ ਸਮੁੰਦਰ, 68 ਇੰਚ, 4.5 ਸਾਲ ਉਮਰ ਹੈ ਇਸ ਘੋੜੇ ਦੀ। ਇਸ ਘੋੜੇ ਦੀ ਜੋ ਮਾਂ ਜੀ, ਉਹ ਵੀ 64 ਇੰਚ ਦੀ ਹੈ ਜੀ, ਸਾਲੀਵਾਲਾ ਲਾਈਨ ਦੀ। ਇਹ ਘੋੜਾ ਸਟੇਬਲ ਹੈ ਜੀ ਨਿਹਾਲ ਸਿੰਘ ਵਾਲਾ, ਪਿੰਡ ਬੀੜ ਰੌਂਕੇ, ਮੋਗਾ।
ਇਸ ਘੋੜੇ ਦੇ ਓਨਰ ਨੇ ਜੀ ਇਕਬਾਲ ਸਿੰਘ ਜੀ ਗਿੱਲ, ਗੁਰਪ੍ਰੀਤ ਸਿੰਘ ਜੀ ਗਿੱਲ। ਘੋੜੇ ਦਾ ਨਾਂ ਜੀ ਸ਼ੇਰੇ ਪੰਜਾਬ, ਸਮੁੰਦਰ ਘੋੜੇ ਦਾ ਬੱਚਾ ਜੀ। ਬਾਈ ਜੀ, ਦਵਾ ਦਿਓ ਕੇਰਾਂ ਗੇੜਾ ਘੋੜੇ ਦਾ। ਬਹੁਤ ਹੀ ਖੂਬਸੂਰਤ ਘੋੜਾ ਜੀ। ਘੋੜੇ ਦਾ ਨਾਂ ਜੀ ਪਵਨ। ਇਸ ਘੋੜੇ ਦੀ ਉਮਰ 15 ਸਾਲ ਆ ਜੀ। ਘੋੜੇ ਦੀ ਹਾਈਟ 64 ਪਲੱਸ ਆ। ਇਸ ਘੋੜੇ ਦੀ ਬਲੱਡ ਲਾਈਨ ਸਾਹੋਕੇ ਬਲੱਡ ਲਾਈਨ ਦਾ ਘੋੜਾ ਜੀ ਇਹ। ਇਸ ਘੋੜੇ ਦੀ ਮਾਂ ਭਾਨੇ ਵਾਲੇ ਘੋੜੇ ਦੀ ਡਾਇਰੈਕਟ ਸੀ ਜੀ। ਪਵਨ ਘੋੜੇ ਦੀ ਜੋ ਮਾਂ ਸੀ, ਭਾਨੇ ਵਾਲੇ ਘੋੜੇ ਦੀ ਡਾਇਰੈਕਟ ਸੀ ਉਹ। ਇਹ ਘੋੜਾ ਸਟੇਬਲ ਆ ਜੀ ਗੋਸ਼ਾ ਬਰਾੜ, ਬਾਈ ਸਵਰਨਾ, ਪਿੰਡ ਭਾਗੀ ਦੰਦ। ਬਹੁਤ ਹੀ ਖੂਬਸੂਰਤ ਤੇ ਪਿਆਰਾ ਘੋੜਾ ਜੀ। 15 ਸਾਲ ਘੋੜੇ ਦੀ ਉਮਰ ਹੋ ਚੁੱਕੀ ਆ, ਪਰ ਅੱਜ ਵੀ ਸਰੀਰ ਬਿਲਕੁਲ ਛਾਂਟਿਆ ਪਿਆ ਵਛੇਰਿਆਂ ਦੇ ਵਰਗਾ। ਤਾੜੀਆਂ ਲਾ ਦਿਓ ਜੀ ਇਸ ਘੋੜੇ ਦੇ ਨਾਂ ਤੇ ਵੀ। ਘੋੜੇ ਦਾ ਨਾਂ ਜੀ ਪਵਨ। ਰਾਉਂਡ ਲਵਾ ਲਿਆ ਕਰੋ ਬਾਈ ਜੀ।
ਰਾਉਂਡ ਲਗਾ ਦਿਓ ਜੀ। ਤੇ ਜਿਹੜੇ ਡਿਸਪਲੇ ਹੋ ਗਏ ਆ।
ਲਓ ਜੀ, ਜੋ ਬਿਲਕੁਲ ਸਟੇਜ ਦੇ ਸਾਹਮਣੇ ਤੁਸੀਂ ਘੋੜਾ ਦੇਖ ਰਹੇ ਹੋ ਨੁਕਰਾ ਜੀ, ਘੋੜਾ ਜੀ ਹੰਸ ਬਹਿਬਲ ਵਾਲਾ।
ਹੰਸ ਬਹਿਬਲ ਵਾਲਾ।
ਇਹ ਵੀ ਸਮੁੰਦਰ ਘੋੜੇ ਦਾ ਬੱਚਾ ਜੀ। ਤੇ ਇਸ ਘੋੜੇ ਦੀ ਮਾਂ ਜੀ ਅਰਜਨ ਘੋੜੇ ਦੀ ਬੱਚੀ ਆ, ਜੋ ਬਾਈ ਮਿੰਟੂ ਕੋਲ ਹੁੰਦਾ ਸੀ ਘੋੜਾ ਅਰਜਨ।
ਜੀ।
ਇਸ ਘੋੜੇ ਦੇ ਓਨਰ ਨੇ ਜੀ ਸਰਦਾਰ ਹਰਦੇਵ ਸਿੰਘ ਜੀ, ਪਿੰਡ ਬਹਿਬਲ। ਇਹ ਉਹ ਹੰਸ ਘੋੜਾ ਜੀ ਬਹਿਬਲ ਵਾਲਾ, ਜਿਸ ਦੇ ਬੱਚਿਆਂ ਦੀ ਸ਼ੋਆਂ ਦੇ ਵਿੱਚ ਅਕਸਰ ਗੱਲ ਹੁੰਦੀ ਆ ਕਿ ਹੰਸ ਦਾ ਬੱਚਾ ਚੈਂਪੀਅਨ ਬਣ ਗਿਆ। ਸੋ ਇਸ ਘੋੜੇ ਦਾ ਤੁਹਾਨੂੰ ਬੱਚਾ ਵੀ ਦਿਖਾਉਣਾ ਜੀ, ਜਿਹੜੀ ਰਿੰਗ ਦੇ ਵਿੱਚ ਗਿਆ ਤੇ ਡਾਕਟਰ ਸਾਹਿਬ ਲਾਲ ਜਿਹਾ ਫੁੱਲ ਬਣਾ ਕੇ ਵਾਪਸ ਆਇਆ ਜੀ।
ਅੱਛਾ।
ਉਹ ਤੁਸੀਂ ਦੇਖੋ, ਜਿਵੇਂ ਅਕਸਰ ਖਿਡਾਰੀਆਂ ਦੇ ਹੱਥਾਂ 'ਚ ਮੈਡਲ ਚੱਕੇ ਹੋਏ ਹੁੰਦੇ ਆ ਜੀ।
ਹਾਂਜੀ।
ਤੇ ਉਹ ਹਿਸਾਬ ਨਾਲ ਉਹਦੇ ਗਲ ਦੇ ਵਿੱਚ ਬਲੇਜ਼ ਪਾਏ ਹੋਏ ਆ ਜੀ, ਰੀਬਨ ਬੰਨ੍ਹੇ ਹੋਏ ਆ। ਪਹਿਲਾਂ ਤਾਂ ਯਾਰ ਤਾੜੀਆਂ ਲਾ ਦਿਓ। ਇਸ ਸੀਜ਼ਨ ਦੇ ਜਿੰਨੇ ਵੀ ਸ਼ੋਅ ਖੇਡਿਆ ਵਛੇਰਾ, ਜਿੱਤ ਕੇ ਮੁੜਿਆ ਜੀ। ਉਸ ਵਛੇਰੇ ਦੀ ਡਿਟੇਲ ਵੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਚੈਂਪੀਅਨ ਆਫ ਚੈਂਪੀਅਨ ਵੀ ਰਿਹਾ ਜੀ ਨੌ ਸ਼ੋਆਂ ਦੇ ਵਿੱਚੋਂ।
ਹਾਂਜੀ।
ਇਹਦਾ ਨਾਂ ਜੀ ਯੋਧਾ।
ਯੋਧਾ।
ਨਾਂ ਯੋਧਾ ਤੇ ਕੰਮ ਵੀ ਯੋਧਿਆਂ ਵਾਲੇ। ਉਮਰ ਸਿਰਫ ਅਜੇ 32 ਮਹੀਨਿਆਂ ਜੀ, ਦੋ ਦੰਦ ਦੇ ਰਿੰਗ ਲੜਦਾ ਇਹ ਵਛੇਰਾ ਜੀ।
ਸੋ ਬੇਅੰਤ।
ਇਸ ਦੇ ਜੋ ਮਾਲਕ ਨੇ ਸਰਦਾਰ, ਪਿੰਡ ਚੱਕ ਗੁੱਜਰਾਂ।
ਅਮਰਜੀਤ ਸਿੰਘ, ਪਿੰਡ
ਚੱਕ ਗੁੱਜਰਾਂ ਜੀ। ਜੋਧਾ, 32 ਮਹੀਨੇ ਉਮਰ ਆ ਜੀ, ਬਹੁਤ ਹੀ ਉੱਚੀ ਲੰਮੀ ਹਾਈਟ ਦਾ ਤੇ ਮਜ਼ਬੂਤ ਘੋੜਾ। ਬਾਈ ਜੀ, ਲਵਾ ਦਿਓ ਗੇੜਾ ਵਛੇਰੇ ਦਾ, ਰਾਉਂਡ ਲਵਾ ਦਿਓ ਜੀ।
ਰਾਉਂਡ ਲਗਾ ਦਿਓ ਜੀ।
ਲਓ ਜੀ, ਕਿੰਨੇ ਮਾਣ ਵਾਲੀ ਗੱਲ ਆ ਡਾਕਟਰ ਸਾਹਿਬ। ਸਾਹਮਣੇ ਜਿਹੜਾ ਤੁਸੀਂ ਨੁਕਰਾ ਘੋੜਾ ਦੇਖ ਰਹੇ ਹੋ, ਘੋੜੇ ਦਾ ਨਾਂ ਜੀ ਬਾਜ, ਘੱਲਾਂ ਵਾਲੇ ਚੇਤਕ ਦਾ ਬੱਚਾ ਜੀ ਇਹ। ਮਾਂ ਮਿੰਟੂ ਰੋਡੇ ਵਾਲੇ ਕੋਲ ਜੋ ਘੋੜਾ ਸੀ ਬਾਈ ਕੋਲੇ, ਉਸ ਘੋੜੇ ਦੀ ਬੱਚੀ ਆ ਅਰਜਨ। ਜਿਹੜਾ ਬਾਈ ਮਿੰਟੂ ਕੋਲ ਅਰਜਨ ਘੋੜਾ ਸੀ, ਉਹ ਨਾਨਾ ਲੱਗਦਾ ਜੀ ਇਸ ਘੋੜੇ ਦਾ। ਇਸ ਘੋੜੇ ਦੀ ਉਮਰ 33 ਮਹੀਨੇ ਆ ਜੀ, ਹੈ ਤਾਂ ਵਛੇਰਾ ਹੀ ਆ ਜੇ। ਸੋ 33 ਮਹੀਨੇ ਉਮਰ ਆ ਜੀ, ਦੋ ਦੰਦ ਵਛੇਰਾ ਇਹ। ਘੋੜੇ ਦਾ ਨਾਂ ਜੀ ਬਾਜ। ਸੋ ਇਸ ਦੇ ਮਾਲਕ ਨੇ ਜੋ ਪੱਪੂ ਸਰਪੰਚ ਜੀ, ਪਿੰਡ ਕਾਬਲਾਵਾਲ। ਲਵਾ ਦਿਓ ਜੀ ਗੇੜਾ।
ਜਵਾਲਾਮੁਖੀ।
ਸਮੁੰਦਰ ਘੋੜੇ ਦਾ ਬੱਚਾ ਜੀ ਤੇ 70 ਇੰਚ ਇਸ ਘੋੜੇ ਦੀ ਹਾਈਟ। ਤਕਰੀਬਨ ਸਭ ਤੋਂ ਘੱਟ ਉਮਰ ਦੇ ਵਿੱਚ ਇਸਨੇ ਸਭ ਤੋਂ ਵੱਧ ਘੋੜੀ ਮੇਟ ਕੀਤੀ ਹੈ ਜੀ। ਬਾਈ ਹੋਰੀਂ ਦੱਸਦੇ ਵੀ 700 ਘੋੜੀ ਇਸ ਘੋੜੇ ਨੇ ਮੇਟ ਕੀਤੀ ਆ ਤੇ ਬਹੁਤ ਟੌਪ ਦੀ ਬਰੀਡ ਪੈਦਾ ਕੀਤੀ ਆ ਜੀ ਇਸ ਘੋੜੇ ਨੇ। ਇਹ ਘੋੜਾ ਸਟੇਬਲ ਆ ਜੀ ਸਾਡਾ ਭਰਾ ਬਾਈ ਬਿਲਾਵਲ ਬਰਾੜ। ਸੋ ਘੋੜਾ ਜੀ ਜਵਾਲਾਮੁਖੀ, ਲਵਾ ਦਿਓ ਬਾਈ ਜੀ ਗੇੜਾ।
ਜਵਾਲਾਮੁਖੀ 700 ਘੋੜੀ ਜਿਹਦੇ ਤੋਂ ਬਰੀਡ ਹੋਈ ਹੈ ਬਹੁਤ ਛੋਟੀ ਉਮਰ ਦੇ ਵਿੱਚ।
ਬਿਲਕੁਲ, ਤੁਸੀਂ ਜਿਹੜਾ ਸਾਹਮਣੇ ਨੁਕਰਾ ਘੋੜਾ ਦੇਖ ਰਹੇ ਹੋ, ਘੋੜੇ ਦਾ ਨਾਂ ਜੀ ਰਾਵਤ।
ਰਾਵਤ।
ਵਛੇਰਾ ਜੀ।
ਹਾਂਜੀ।
ਬਾਈ ਹੋਰੀਂ ਤਾਂ ਜਨਮ ਤਰੀਕ ਵੀ ਨਾਲ ਲਿਖੀ ਫਿਰਦੇ ਆ ਜੀ।
ਅੱਛਾ, ਆਧਾਰ ਕਾਰਡ ਵੀ ਬਣਾਈ ਫਿਰਦੇ ਆ।
ਬਿਲਕੁਲ, ਹੈਪੀ ਬਰਥਡੇ ਮਨਾਉਂਦੇ ਹੋ ਜੀ। ਵਾਹ ਜੀ ਵਾਹ। ਇਸ ਵਛੇਰੇ ਦੀ ਉਮਰ ਆ ਜੀ 19 ਮਹੀਨੇ, ਕੱਦ 64 ਪਲੱਸ ਕਰ ਗਿਆ ਜੀ। ਇਹ ਹਾਥੀ ਘੋੜੇ ਦਾ ਬੱਚਾ ਜੀ।
ਹਾਂਜੀ।
ਇਸ ਘੋੜੇ ਦੀ ਮਾਂ ਗੁਲਜ਼ਾਰ ਘੋੜੇ ਦੀ ਧੀ ਆ ਜੀ।
ਹਾਥੀ ਘੋੜੇ ਦਾ ਪੋਤਰਾ ਕਹਿੰਦੇ ਜੀ।
ਹਾਥੀ ਘੋੜੇ ਦਾ ਪੋਤਾ ਜੀ। ਇਹ ਘੋੜਾ ਸਟੇਬਲ ਆ ਜੀ ਪਿੰਡ ਰਣੀਆਂ ਸਰਸਾ, ਹਰਿਆਣੇ ਦੇ ਵਿੱਚ। ਸੋ ਇਸ ਦੇ ਓਨਰ ਨੇ ਜੀ ਸਰਦਾਰ ਤਰਲੋਚਨ ਸਿੰਘ ਢਿੱਲੋਂ, ਛਬਾਲੀਏ ਸਟੱਡ ਫਾਰਮ, ਰਣੀਆਂ ਸਰਸਾ। ਲਵਾ ਦਿਓ ਜੀ ਘੋੜੇ ਦਾ ਗੇੜਾ, ਸੌਰੀ, ਵਛੇਰੇ ਦਾ, ਕਿਉਂਕਿ ਕੱਦ ਬਹੁਤ ਵੱਡੇ ਕਰ ਗਏ ਜੀ। ਜਿਵੇਂ ਡਾਕਟਰ ਸਾਹਿਬ ਤੁਸੀਂ ਪਹਿਲਾਂ ਦੱਸਦੇ ਹੋ, ਅੱਜ ਤੋਂ 10-15 ਸਾਲ ਪਹਿਲਾਂ 59-60 ਇੰਚ ਦੇ ਤਕਰੀਬਨ ਘੋੜੇ ਹੁੰਦੇ ਸੀ।
ਇਹ ਬਣਿਆ ਹੀ ਲੱਗ ਗਿਆ, ਇਹ ਘੋੜਾ ਬਣਿਆ ਹੀ ਸਮਝ।
ਬਿਲਕੁਲ ਜੀ। ਅਕਬਰ। ਸੋ ਇਸ ਘੋੜੇ ਦਾ ਸਾਇਰ ਆ ਜੀ ਸੁਲਤਾਨ ਘੋੜਾ ਭਾਗਸਰ ਵਾਲਾ।
ਹਾਂਜੀ, ਸੁਲਤਾਨ ਘੋੜਾ ਭਾਗਸਰ ਵਾਲਾ।
ਸੋ ਡੈਮ ਆ ਜੋ ਇਸ ਦੀ ਜੀ ਸਮੁੰਦਰ ਘੋੜੇ ਦੀ ਧੀ ਆ ਜੀ।
ਜੀ।
ਇਹ ਘੋੜਾ 67 ਇੰਚ ਕੱਦ ਕਰ ਗਿਆ ਜੀ। ਸੋ ਇਹ ਘੋੜਾ ਸਟੇਬਲ ਆ ਜੀ, ਸੇਖੋਂ ਸਟੱਡ ਫਾਰਮ, ਗੋਬਿੰਦਗੜ੍ਹ ਅਬੋਹਰ। ਇਸ ਘੋੜੇ ਦੇ ਜੋ ਓਨਰ ਨੇ ਲੇਟ ਸਰਦਾਰ ਪ੍ਰਦੀਪ ਸਿੰਘ ਜੀ ਸੇਖੋਂ। ਘੋੜੇ ਦਾ ਨਾਂ ਜੀ ਅਕਬਰ, ਸੁਲਤਾਨ ਭਾਗਸਰ ਵਾਲੇ ਘੋੜੇ ਦਾ ਬੱਚਾ ਜੀ ਇਹ। ਲਵਾ ਦੇ ਬਾਈ ਜੀ ਗੇੜਾ।
ਮਿਹਰਬਾਨੀ।